ਵਿਦੇਸ਼ਾਂ ਵਿੱਚ ਬੈਠੇ ਬੱਚੇ ਜਾਂ ਇੱਥੇ ਵਾਲਿਆਂ ਦੇ ਵੀ ਕਈਆਂ ਦੇ ਮਨਾਂ ਵਿੱਚ ਇੱਕ ਗੱਲ ਹੈ ਕਿ ਵਿਦੇਸ਼ਾਂ ਨੂੰ ਚੱਲੀਏ, ਇੱਥੇ ਸਾਨੂੰ ਖਤਰਾ ਹੈ, ਜਾਂ ਉੱਧਰ ਵਾਲੇ ਇੱਧਰ ਆਉਣ ਨੂੰ ਕਈ ਵਾਰੀ ਸੋਚਦੇ ਆ ਕਿ ਇੱਥੇ ਬੜਾ ਮਾਹੌਲ ਖਰਾਬ ਹੈ। ਮੈਂ ਬੇਨਤੀ ਕਰਾਂ ਕਿ ਜੇ ਅਸੀਂ ਆਪ ਗਲਤ ਹੋਵਾਂਗੇ ਤੇ ਫਿਰ ਸਭ ਕੁਝ ਹੀ ਗਲਤ ਹੈ। ਚੰਗੇ ਕੰਮ ਕਰਦਿਆਂ ਨੂੰ ਕੋਈ ਵੀ ਨਹੀਂ ਛੇੜਦਾ, ਨਾ ਕੋਈ ਮਾੜਾ ਕਹਿੰਦਾ। ਜੇ ਮਾੜਾ ਕੰਮ ਕਰਾਂਗੇ, ਗਲਤ ਅਨਸਰ ਬਣ ਕੇ ਗਲਤ ਕਾਰਜਾਂ ਵੱਲ ਅਸੀਂ ਤੁਰੇ ਫਿਰਾਂਗੇ, ਤੇ ਫਿਰ ਨਾ ਸਾਨੂੰ ਇੰਡੀਆ ਦੇ ਵਿੱਚ ਝੱਲਣਾ ਕਿਸੇ ਨੇ, ਨਾ ਹੀ ਵਿਦੇਸ਼ਾਂ ਦੇ ਵਿੱਚ। ਸੋ ਇਹ ਸਾਡੇ ਮਨਾਂ ਵਿੱਚ ਇੱਕ ਅਫਵਾਹ ਹੀ ਹੈ ਜਾਂ ਸਾਡੇ ਕੰਨ ਕਈ ਐਸੇ ਅਨਸਰਾਂ ਨੇ ਭਰ ਦਿੱਤੇ ਕਿ ਜਿਹੜੇ ਆਪ ਕਾਮਯਾਬ ਨਹੀਂ ਹੋ ਸਕੇ ਆਪਣੀਆਂ ਗਲਤੀਆਂ ਕਰਕੇ, ਉਹ ਦੂਜਿਆਂ ਨੂੰ ਵੀ ਗੁੰਮਰਾਹ ਕਰਦੇ ਆ ਵੀ ਇੱਥੇ ਖਤਰਾ ਬੜਾ ਹੈ, ਇੰਡੀਆ ਨਾ ਜਾਇਓ ਇੱਥੋਂ ਜਾਂ ਇੱਥੋਂ ਦੇਸ਼ ਛੱਡ ਕੇ ਚਲੇ ਜਾਓ। ਚੰਗੇ ਭਲੇ ਕੰਮ ਕਰੋ, ਸਿੱਧੇ ਰਾਹ ਜਾਓ, ਸਿੱਧੇ ਆਓ, ਕੋਈ ਮਾੜਾ ਨਹੀਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।